ਅਸੀਂ ਇੱਥੋਂ ਪੋਲਿੰਗ ਪਾਰਟੀਆਂ ਨੂੰ ਰਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਓਪਨ ਇੰਸਟੀਚਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸ.ਡੀ.ਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਾਰਡ ਡਿਸਕ ਦੇ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀ.ਵੀ.ਐਮ ਤੇ ਲੜੀਆਂ ਕਿੱਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਹੋਣੇ ਸੈਕਟਰ ਅਫਸਰ ਦੇ ਹਰ ਸੈਕਟਰ ਅਫਸਰ ਦੇ ਦੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹ ਇਨਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ ਸਮਾਨ ਮਿਲਣ ਤੋਂ ਬਾਅਦ ਉਹ ਬਸੇ 'ਚ ਬੈਠ ਕੇ ਕੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੇ ਰਿਪੋਰਟ ਕਰਨ ਤੇ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਏ ਸਾਡੇ ਪੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ 'ਚ ਵੀ ਤਾਂ ਕਿ ਉੱਥੇ ਹੱਤ ਲਾ ਦੇ ਪ੍ਰਬੰਧ ਕੀਤੇ ਜਾਣ ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰਸ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਬੀਡੀਪੀਓ ਸੁਣੀ ਜੁੜੀ ਲਗਾਈ ਗਈ ਹੈ ਵੀ ਉਹਨੂੰ ਟ੍ਰੇਨ ਕਰਕੇ ਉਹਨਾਂ ਨੂੰ ਮੱਈਆ ਕਰਾਣਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲੀ ਬੂਥ ਤੇ ਇਨਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਅਫਸਰ ਆਦਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਇੱਕ ਲੱਖ 93000 ਵੋਟ ਹੈ ਜੀ ਤੇ 22200 ਆਪਣੀ ਫੋਸਟਰ ਵੈਲਟ ਹੈ ਤੇ ਲਗਭਗ 195000 ਵੋਟ ਹੈ ਜਿਹੜੇ ਲੋਕ ਐਕਸਾਈਜ਼ ਕਰ 241 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਵਾਜ਼ਰ ਤੇ ਆਪਣੀ ਸੈਂਟਰਲ ਰਿਜ਼ਰਵ ਫੋਸਟ ਵੀ ਰਹੇਗੀ ਤੇ ਬਾਕੀ ਵੈਬ ਕਾਸਟਿੰਗ ਸਾਰੇ ਦੇ ਸਾਰੇ 241 ਬੂਥਾਂ ਦੇ ਅਸੀ ਕਰਵਾ ਦੇ ਲਈਗੀ ਥੋੜੀ ਟਾਈਮਿੰਗ ਇਹਦੀ ਬੋਟਾਨੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਹੈ। ਫਿਰ ਸੁਰੱਖਿਆ ਨੂੰ ਲੈ ਕੇ ਕਿਦਾਂ ਦੀ ਜਾਨੀ ਸੁਰੱਖਿਆ ਇਹਦੇ ਪੂਕਾ ਪ੍ਰਬੰਧ ਕੀਤੇ ਗਿਆ ਜੀ ਦੇਖੋ ਸਾਡੇ ਕੋਲੇ 6 ਕੰਪਨੀ ਆ ਇਹਦੀ ਆਈਐਨਐਸ ਆਰਪੀ ਆਪੀ ਹੈ। ਉਹਨਾਂ ਨੂੰ ਪਹਿਲਾਂ ਅਸੀਂ ਸਟੈਟਿਕ ਫੇ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਦੇ ਵਲਨਰੇਬਲ ਜਿਹੜੇ ਬੂਥ ਹੈ ਉਹਨਾਂ ਤੇ ਲਗਾਈ ਗਈ ਹੈ। ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਨੈਸਟੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾ ਐਂਡ ਆਰਡਰ ਕੰਟਰੋਲ ਹੁੰਦੀ ਆ ਉੱਤੇ ਉਹ 3 ਜੀ ਸੈਕੰਡ ਇਹਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕਵਰਡ ਤੇ ਰਿਜ਼ਰਵ ਬਣਾਏ ਗਏ ਨੇ ਲਾਕੇ ਵੀ ਲਗਾਏ ਗਏ ਨੇ ਲਾਕਿਆਂ ਤੋਂ ਬਿਨਾ ਫਲਾਈਂਗ ਸਕਵਰਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ 'ਚ ਆਪਣੇ ਆਪਣੇ 'ਚ ਗਸ਼ਤ ਕਰਨਗੇ ਤੇ ਉਹ ਤੋਂ ਬਿਨਾ ਰਿਜ਼ਰਵ ਵੀ ਫੋਰਸ ਰੱਖੀ ਗਈ ਆ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਔਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕੇ ਸਰ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਦੋਂ ਵੋਟਰਾਂ ਨੂੰ ਕਈ ਵਾਰੀ ਲਾਜਿਸ਼ ਦਿੱਤਾ ਜਾਂਦਾ ਜਾਂ ਕੋਈ ਸ਼ਿਕਾਇਤ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੀਆਂ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੋ ਟੀਮਾਂ ਬਣਾਈਆਂ ਗਈਆਂ ਨੇ ਉਹ ਜਾ ਕੇ ਵੈਰੀਫਾਈ ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਐ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ। ਕੱਲੀ ਸਰ ਸ਼ਰਾਬ ਪਕੜਦਾ ਰੋਲਾ ਪੈ ਰਹੀ ਬਰਸੋ ਪਕੜਦਾ ਰੋਲਾ ਪੈ ਰਹੀ। ਮੈਂ ਉਹੀ ਕਹਿ ਰਿਹਾ ਅਸੀਂ ਐਫ ਆਈ ਆਰ ਦਰਜ ਕਰਾਨੇ ਨੇ ਜਿੱਥੇ ਵੀ ਕੋਈ ਪਕੜੀ ਜਾਂਦੀ ਹੈ ਕੱਲ ਵੀ ਪਕੜੀ ਗਈ ਐ ਬਰਸੋ ਵੀ ਪਕੜੀ ਗਈ ਐ ਉੱਥੇ ਐਕਸ਼ਨ ਹੋਇਆ ਉੱਥੇ ਐਫ ਆਈ ਆਰ ਦਰਜ ਕੀਤੀ। ਵੋਟਰ ਨੂੰ ਇਹੀ ਅਪੀਲ ਹੈ ਜੀ ਵੱਧ ਚੜ ਕੇ ਵੋਟ ਪਾਓ। ਮੌਸਮ ਬਹੁਤ ਅੱਛਾ ਹੈ ਤੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਐਮੇਤ ਹੈ ਕਿ ਉਹ